ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਅੱਜ ਗੱਲ ਕਰਦੇ ਹਾਂ ਜੋ ਸੇਲਬਰਾਹ ਦੀ ਧਰਤੀ ਦੇ ਜਿਹੜੇ ਖਿਡਾਰੀ ਖੇਡਣੇ ਆ, ਇਹ ਵੀ ਕਦੇ-ਕਦੇ ਹੀ ਦੇਖਣ ਨੂੰ ਮਿਲਦੇ। ਅੱਜ ਚੋਟੀ ਦੀਆਂ ਸਿਰਾ ਟੀਮਾਂ ਬਣ ਗਈਆਂ। ਅੱਜ ਸੇਲਬਰਾਹ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਪੱਚੀ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਜੇ ਆਪਾਂ ਗੱਲ ਕਰੀਏ ਇੱਥੇ ਅੱਜ ਵੱਡਾ ਸਨਮਾਨ ਜੋ ਕੌਰੇ ਤਾਸ਼ਪੁਰੀਏ ਦਾ ਲੰਡੀ ਜੀਪ ਨਾਲ ਕੀਤਾ ਜਾਵੇਗਾ, ਦਿਓ ਮੁਬਾਰਕਾਂ ਵੀਰ ਨੂੰ। ਜੇ ਅਗਲੇ ਵੱਡੇ ਮਾਨ ਸਨਮਾਨ ਦੀ ਗੱਲ ਕਰੀਏ, ਜੋ ਮਹਿਕ ਭਦੌੜ ਵਾਲਾ ਐਤਕੀ ਯੂਰਪ ਦੀ ਧਰਤੀ ਤੇ ਸਿਰੇ ਦੇ ਜੱਫੇ ਲਾ ਕੇ ਆਇਆ, ਉਹਨੂੰ ਵੀ ਗਿਆਰਾਂ ਲੱਖ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਵੇਗਾ ਅੱਜ ਬਲਕਰਨ ਕਲਿਆਣਾ ਵਾਲੇ ਨੂੰ ਯੂਰਪ ਵਾਲੇ ਭਰਾਵਾਂ ਵੱਲੋਂ। ਇਹ ਵੀ ਵੱਡਾ ਸਨਮਾਨ ਆ, ਦਿਓ ਮੁਬਾਰਕਾਂ ਤਿੰਨੇ ਵੀਰਾਂ ਨੂੰ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣ ਗਈ ਚੋਟੀ ਦੀ ਕਲਿਆਣ ਸੁੱਖਾ, ਜਿਸ ਵਿੱਚ ਨਿੱਕੂ ਕਲਿਆਣ, ਜਸ਼ਨ ਕਲਿਆਣ, ਬਲਕਰਨ ਕਲਿਆਣ, ਇੰਦਰ ਤਲਵੰਡੀ ਰਾਏ, ਧਾਕੜ ਗੋਗੜੀਆਂ, ਜਸ਼ਨ ਆਲਮਗੀਰ। ਇਹ ਚੋਟੀ ਦੀ ਟੀਮ ਖੇਡੇਗੀ ਸੇਲਬਰਾਹ ਦੇ ਕੱਪ ਤੇ। ਦੂਜੀ ਟੀਮ ਲਹਿਲੀ ਬਨੂੜ ਦੀ, ਜਿਸ ਵਿੱਚ ਛੋਟਾ ਨਾਥ ਸੀਹਾਂ ਦੌਦ, ਸੋਨੀ ਫੱਕਰ ਝੰਡਾ, ਗੁਰਵਿੰਦਰ ਖੂਨਨ, ਪ੍ਰੀਤ ਲਹਿਲੀ ਬਨੂੜ ਵਾਲਾ, ਬਿੱਲਾ ਲਹਿਲੀ, ਸੁੱਖਾ ਅੰਬਾ ਤੇ ਗੁਰਦੀਪ ਜੀਰਕਪੁਰੀਆ ਜੋ ਲਹਿਲੀ ਵਾਲਾ ਉਹ ਖੇਡੇਗਾ। ਇਹ ਵੀ ਸੇਲਬਰਾਹ ਦੀ ਧਰਤੀ ਤੇ ਖੇਡੇਗੀ। ਜੋ ਅਗਲੀ ਟੀਮ ਸੈਦੋਕੇ, ਜਿਸ ਵਿੱਚ ਖਾਨ ਭੈਣੀ, ਗੋਗੋ ਰਾਏ ਧਰਾਣਾ, ਨੁਕਰਾ ਹਰਿਆਣੇ ਵਾਲਾ, ਲੱਖੂ ਤੇ ਤੋਫੀ ਐਕਸੈਕਟਰਾ, ਇਹ ਵੀ ਚੋਟੀ ਦੀ ਟੀਮ ਅੱਜ ਖੇਡੇਗੀ ਸੇਲਬਰਾਹ ਬਠਿੰਡਾ ਦੀ ਧਰਤੀ ਤੇ। ਅਗਲੀ ਟੀਮ ਖੇਡੇਗੀ ਉੱਗੋਕੇ, ਜਿਸ ਵਿੱਚ ਗਿੰਦੀ ਉੱਗੋਕੇ, ਦੀਪਾ ਉੱਗੋਕੇ, ਮੋਟਾ ਸ਼ੈਂਟੀ ਘਰਾਚੋਂ, ਜਾਦੂ ਚੱਠੇਵਾਲ, ਗੁਰਪ੍ਰੀਤ ਵਰੇ ਸਾਹਿਬ। ਇਹ ਵੀ ਚੋਟੀ ਦੀ ਟੀਮ ਖੇਡੇਗੀ ਅੱਜ ਸੇਲਬਰਾਹ ਬਠਿੰਡਾ ਦੀ ਧਰਤੀ ਤੇ। ਬਹੁਤ ਵਧੀਆ ਟੀਮਾਂ ਬਣੀਆਂ। ਕਿਵੇਂ ਲੱਗੀਆਂ ਅੱਜ ਦੀਆਂ ਟੀਮਾਂ? ਹੋਰ ਵੀ ਜੋ ਬਹੁਤ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ, ਪਿੰਡ ਦੀ ਟੀਮ ਵੀ ਬਹੁਤ ਤਗੜੀ ਬਣਨ ਜਾ ਰਹੀ ਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।